ਮੈਂ ਹਾਂ ਪੁਨੀਤ। ਤੂਫਾਨ ਸਿੰਘ ਨਾਂ ਯਾਦ ਹੋਏਗਾ ਤੁਹਾਨੂੰ, ਜਿਸ ਦੇ ਕਰਕੇ, ਜਿਸ ਨੂੰ ਰਿਹਾ ਕਰਾਉਣ ਕਰਕੇ ਪੂਰੀ ਦੀ ਪੂਰੀ ਅਜਨਾਲਾ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ, ਉਸੇ ਤੂਫਾਨ ਸਿੰਘ ਦੀ ਗੱਲ ਕਰ ਰਹੇ ਹਾਂ। ਜ਼ਿਕਰ ਸਾਹਮਣੇ ਆ ਰਿਹਾ ਹੈ ਕਿ ਉਹ ਗਾਇਬ ਹੈ। ਪਿਛਲੇ ਇੱਕ ਹਫ਼ਤੇ ਤੋਂ ਤੂਫਾਨ ਸਿੰਘ ਜਿਹੜਾ ਹੈ ਉਹ ਗਾਇਬ ਦੱਸਿਆ ਜਾ ਰਿਹਾ ਹੈ। ਸਾਡੀ ਟੀਮ ਉਸ ਦੇ ਘਰ ਵੀ ਪਹੁੰਚੀ ਤੇ ਮਾਂ ਦੱਸ ਰਹੀ ਹੈ, ਚਾਚੀ ਦੱਸ ਰਹੀ ਹੈ ਕਿ ਪਿਛਲੇ ਇੱਕ ਹਫ਼ਤੇ ਤੋਂ ਤੂਫਾਨ ਸਿੰਘ ਦਾ ਕੋਈ ਅਤਾ ਪਤਾ ਨਹੀਂ ਹੈ। ਇੱਥੋਂ ਤੱਕ ਮਾਂ ਚਾਚੀ ਨੇ ਗੱਲਾਂ ਕੀਤੀਆਂ, ਇੱਥੋਂ ਤੱਕ ਗੱਲਾਂ ਕੀਤੀਆਂ ਕਿ ਜੀ ਅਸੀਂ ਸਮਝਾਇਆ ਸੀ ਉਸ ਨੂੰ ਕਿ ਇਹਨਾਂ ਚੱਕਰਾਂ 'ਚ ਨਾ ਪੈ, ਪਰ ਉਹ ਹਟਿਆ ਨਹੀਂ। ਇੱਕੋ ਇੱਕ ਜੀ ਹੈ ਘਰ ਦਾ ਕਮਾਉਣ ਵਾਲਾ, ਬੱਚਾ ਜਿਹੜਾ ਹੈ ਉਹ ਅਜੇ ਬਹੁਤ ਛੋਟਾ ਹੈ, ਕੀ ਬਣੇਗਾ ਸਾਨੂੰ ਕੁਝ ਸਮਝ ਨਹੀਂ ਆ ਰਹੀ। ਜਦੋਂ ਇਹ ਕਿਹਾ ਗਿਆ, ਇਹ ਪੁੱਛਿਆ ਗਿਆ ਕਿ ਤੁਹਾਨੂੰ ਲੱਗਦਾ ਹੈ ਕਿ ਅੰਮ੍ਰਿਤਪਾਲ ਸਿੰਘ ਵਾਲੇ ਮਾਮਲੇ ਵਿੱਚ ਹੀ ਕਿਤੇ ਉਸ ਨੂੰ ਗ੍ਰਿਫਤਾਰ ਨਾ ਕਰ ਲਿਆ ਗਿਆ ਹੋਵੇ ਜਾਂ ਹਿਰਾਸਤ 'ਚ ਨਾ ਲਿਆ ਗਿਆ ਹੋਵੇ, ਤਾਂ ਉਹਨਾਂ ਨੇ ਕਿਹਾ ਕਿ ਉਸ ਦਾ ਫੋਨ ਤੱਕ ਨਹੀਂ ਲੱਗ ਰਿਹਾ ਤੇ ਸਾਨੂੰ ਇਸ ਬਾਬਤ ਕੋਈ ਵੀ ਇਨਫੋਰਮੇਸ਼ਨ ਜਿਹੜੀ ਹੈ ਉਹ ਨਹੀਂ ਹੈ। ਸੋ ਅਠਾਰਾਂ ਮਾਰਚ ਨੂੰ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਸ਼ੁਰੂ ਹੋਈ ਕਾਰਵਾਈ ਦੇ ਨਾਲ ਨਾਲ ਪੰਜਾਬ ਪੁਲਿਸ ਉਸ ਦੇ ਸਮਰਥਕਾਂ ਨੂੰ ਵੀ ਹਿਰਾਸਤ 'ਚ ਲੈ ਰਹੀ ਹੈ। ਅੰਮ੍ਰਿਤਪਾਲ ਦਾ ਕਰੀਬੀ ਅਤੇ ਵਾਰਿਸ ਪੰਜਾਬ ਦੇ ਦਾ ਜ਼ਿਲ੍ਹਾ ਪ੍ਰਧਾਨ ਲਵਪ੍ਰੀਤ ਸਿੰਘ ਉਰਫ ਤੂਫਾਨ ਸਿੰਘ ਕਰੀਬ ਇੱਕ ਹਫ਼ਤੇ ਤੋਂ ਘਰ ਨਹੀਂ ਆਇਆ ਤੇ ਨਾ ਹੀ ਹੁਣ ਤੱਕ ਪੁਲਿਸ ਉਸ ਨੂੰ ਗ੍ਰਿਫਤਾਰ ਕਰ ਸਕੀ ਹੈ, ਅਜਿਹੀ ਇਨਫੋਰਮੇਸ਼ਨ ਨਿਕਲ ਕੇ ਸਾਹਮਣੇ ਆਈ ਹੈ। ਜਾਣਕਾਰੀ ਦੇ ਮੁਤਾਬਕ ਅਜਨਾਲਾ ਪੁਲਿਸ ਦੇ ਅਠਾਰਾਂ ਫਰਵਰੀ ਨੂੰ ਤੂਫਾਨ ਸਿੰਘ ਨੂੰ ਨੌਜਵਾਨ ਨੂੰ ਬੰਦਕ ਬਣਾ ਕੇ ਕੁੱਟਮਾਰ ਕਰਨ ਦੇ ਇਲਜ਼ਾਮ ਵਿੱਚ ਘਰੋਂ ਗ੍ਰਿਫਤਾਰ ਕੀਤਾ ਸੀ। ਇਸ ਦੇ ਬਾਅਦ ਅੰਮ੍ਰਿਤਪਾਲ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਤੇਈ ਫਰਵਰੀ ਨੂੰ ਅਜਨਾਲਾ ਥਾਣੇ ਦਾ ਘਿਰਾਓ ਕਰਕੇ ਤੂਫਾਨ ਸਿੰਘ ਨੂੰ ਰਿਹਾ ਕਰਵਾਇਆ ਸੀ। ਸਾਡੀ ਟੀਮ ਜਿਹੜੀ ਹੈ ਤਿਬੜੀ ਪਹੁੰਚੀ ਤੇ ਮਾਂ ਤੇ ਚਾਚੀ ਨਾਲ ਗੱਲਬਾਤ ਕੀਤੀ। ਪਿੰਡ ਦੇ ਲੋਕ ਤੂਫਾਨ ਦੇ ਬਾਰੇ ਵਿੱਚ ਗੱਲ ਕਰਨ ਤੋਂ ਕਤਰਾ ਰਹੇ ਨੇ। ਉੱਥੇ ਮਾਂ ਦਾ ਕਹਿਣਾ ਹੈ ਕਿ ਬੇਟੇ ਨੂੰ ਸਮਝਾਉਂਦੇ ਸੀ ਕਿ ਇਹਨਾਂ ਚੱਕਰਾਂ 'ਚ ਨਾ ਪਏ, ਪਰ ਉਹ ਮੰਨਿਆ ਨਹੀਂ। ਸੋ ਇਸ ਤੋਂ ਬਾਅਦ ਇੱਕ ਲੀਡਿੰਗ ਨਿਊਜ਼ਪੇਪਰ ਨੂੰ ਸਟੇਟਮੈਂਟ ਵੀ ਦਿੱਤੀ ਹੈ ਡੀਐਸਪੀ ਨੇ, ਕਿਹਾ ਕਿ ਤੂਫਾਨ ਸਿੰਘ ਪੁਲਿਸ ਦੀ ਗ੍ਰਿਫਤ ਵਿੱਚ ਨਹੀਂ ਹੈ, ਉਸ ਦੇ ਘਰ ਤੇ ਚੌਵੀ ਘੰਟੇ ਨਜ਼ਰ ਜਿਹੜੀ ਹੈ ਉਹ ਰੱਖੀ ਜਾ ਰਹੀ ਹੈ। ਤੂਫਾਨ ਸਿੰਘ ਦੀ ਮਾਤਾ ਹਰਜੀਤ ਕੌਰ ਅਤੇ ਚਾਚੀ ਕੁਲਜੀਤ ਕੌਰ ਨੇ ਦੱਸਿਆ ਕਿ ਤੂਫਾਨ ਸਿੰਘ ਮਾਂ-ਬਾਪ ਦਾ ਇੱਕ ਲੌਤਾ ਬੇਟਾ ਹੈ ਤੇ ਉਹ ਖੇਤੀਬਾੜੀ ਕਰਕੇ ਪਰਿਵਾਰ ਨੂੰ ਚਲਾਉਂਦਾ ਹੈ। ਚੌਵੀ ਫਰਵਰੀ ਨੂੰ ਤੂਫਾਨ ਸਿੰਘ ਘਰ ਆਇਆ ਸੀ। ਉਦੋਂ ਤੋਂ ਤੂਫਾਨ ਸਿੰਘ ਦਾ ਅੰਮ੍ਰਿਤਪਾਲ ਸਿੰਘ ਦੇ ਨਾਲ ਕੋਈ ਸੰਪਰਕ ਨਹੀਂ ਹੋਇਆ। ਅਸੀਂ ਤੂਫਾਨ ਨੂੰ ਸਮਝਾਇਆ ਸੀ ਕਿ ਬੇਟਾ ਸਵਾ ਮਹੀਨੇ ਦਾ ਹੈ, ਉਸ ਦੀ ਪਰਵਰਿਸ਼ ਤੇ ਧਿਆਨ ਦੇ। ਸੋਲਾਂ ਮਾਰਚ ਨੂੰ ਘਰੋਂ ਕਹਿ ਕੇ ਗਿਆ ਸੀ ਕਿ ਬਾਬਾ ਬਕਾਲਾ ਵਿੱਚ ਤਰਨ ਤਰਨਾ ਦਲ ਦੇ ਮੁਖੀ ਸੰਸਾਰਕ ਯਾਤਰਾ ਪੂਰੀ ਕਰ ਗਏ ਨੇ, ਉਹਨਾਂ ਦੇ ਦਰਸ਼ਨਾਂ ਲਈ ਜਾ ਰਿਹਾ। ਉਸ ਦੇ ਬਾਅਦ ਤੂਫਾਨ ਘਰ ਵਾਪਸ ਨਹੀਂ ਆਇਆ। ਸੋ ਅਜਿਹੇ ਵਿੱਚ ਅਜੇ ਕਿਸੇ ਵੀ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਮਿਲੀ ਹੈ ਕਿ ਤੂਫਾਨ ਕਿੱਥੇ ਹੈ, ਅੰਡਰਗਰਾਉਂਡ ਹੋਇਆ ਹੈ, ਕਿੱਥੇ ਹੈ, ਕਿਉਂਕਿ ਪੁਲਿਸ ਨੇ ਇਹ ਗੱਲ ਸਾਫ਼ ਕਰ ਦਿੱਤੀ ਹੈ ਕਿ ਤੂਫਾਨ ਸਿੰਘ ਜਿਹੜਾ ਹੈ ਉਹ ਅਸੀਂ ਗ੍ਰਿਫਤਾਰ ਨਹੀਂ ਕੀਤਾ, ਉਸ ਨੂੰ ਹਿਰਾਸਤ ਵਿੱਚ ਨਹੀਂ ਲਿੱਤਾ। ਸੋ ਮਾਂ ਕੀ ਕਹਿ ਰਹੀ ਹੈ, ਆਓ ਸੁਣ ਲੈਂਦੇ।
ਬੇਟਾ, ਸਾਨੂੰ ਆਪ ਨਹੀਂ ਪਤਾ, ਉੱਥੇ ਬਾਬੇ ਬਕਾਲੇ ਗਿਆ ਸੀ, ਉਦਣ ਦਾ ਕੋਈ ਫੋਨ ਨਹੀਂ, ਕੋਈ ਕੁਛ ਨਹੀਂ। ਇਸ ਬਾਰੇ ਅਸੀਂ ਕੋਈ ਕੁਝ ਕਹਿ ਨਹੀਂ ਸਕਦੇ।
ਜਦੋਂ ਲਵਪ੍ਰੀਤ ਤੂਫਾਨ ਜੇਲ੍ਹ ਚੋਂ ਰਿਹਾ ਕੇ ਹੋ ਕੇ ਆਉਂਦਾ ਹੈ ਤਾਂ ਉਸ ਤੋਂ ਬਾਅਦ ਕੀ ਕਿੱਥੇ ਰਿਹਾ ਉਹ ਜਾਂ ਕੀ ਉਹਦੇ?
ਘਰੇ ਹੀ ਰਿਹਾ ਬੇਟਾ, ਉਹਨੇ ਜਾਣਾ ਕਿੱਥੇ, ਘਰੇ ਹੀ ਉਦਣ ਦਾ। ਛੋਟਾ ਜਿਹਾ ਉਹਦਾ ਬੇਟਾ ਸੀ, ਮੁੜ ਕੇ ਉਹ ਗਿਆ ਹੀ ਨਹੀਂ ਕਿਤੇ, ਛੋਟਾ ਜਿਹਾ ਬੇਟਾ ਉਹਦਾ।
ਬਾਅਦ ਅਹ, ਉੱਥੇ ਉਸ ਤੋਂ ਬਾਅਦ ਅੰਮ੍ਰਿਤਪਾਲ ਕੋਲ ਗਏ ਕਿ ਜਾਂ ਨਹੀਂ ਗਏ?
ਹਾਂਜੀ, ਘਰੇ ਰਹੇ ਆ। ਹਾਂਜੀ, ਨਹੀਂ ਗਏ।
Bhai amritpal singh ਦਾ ਜਿਹੜਾ ਆਹ ਘਟਨਾਕ੍ਰਮ ਚੱਲ ਰਿਹਾ, ਜਦੋਂ ਉਹਦੀ ਗ੍ਰਿਫਤਾਰੀ ਨੂੰ ਲੈ ਕੇ ਹੋ ਰਿਹਾ, ਤੁਹਾਨੂੰ ਤੁਹਾਨੂੰ ਇਹ ਸਾਰਾ ਪਤਾ ਹੈ। ਤੁਹਾਨੂੰ ਕੀ ਲੱਗਦਾ ਹੈ ਕਿਤੇ ਤੁਹਾਡੇ ਬੇਟੇ ਨੂੰ ਵੀ ਇੱਦਾਂ ਗ੍ਰਿਫਤਾਰ ਕੀਤਾ ਗਿਆ ਹੋਊਗਾ ਜਾਂ ਕੋਈ ਹੋਰ ਸੰਪਰਕ ਜਾਂ ਕੋਈ
ਬੇਟਾ, ਅਸੀਂ ਇਸ ਬਾਰੇ ਕੋਈ ਕਹਿ ਨਹੀਂ ਸਕਦੇ ਜਿੰਨਾ ਚਿਰ ਸਾਨੂੰ ਫੋਨ ਨਹੀਂ ਕੋਈ ਆਇਆ ਕਿ ਕਿੱਥੇ ਆ, ਕਿੱਥੇ ਨਹੀਂ ਹੈ। ਜੇ ਫੋਨ ਆਵੇ ਫਿਰ ਹੀ ਪਤਾ ਲੱਗੇ।
ਕਦੋਂ ਦਾ ਸੰਪਰਕ 'ਚ ਨਹੀਂ ਸੀ ਹੈਗਾ?
ਮੁੜ ਕੇ ਵੀ ਇਹਨੂੰ ਘਰੇ ਹੀ ਆਪਣੇ ਰਿਹਾ, ਘਰੇ ਉੱਥੇ ਪੱਠੇ ਪੁੱਠੇ ਵੱਢ ਦੇਣੇ ਆ ਤੇ ਘਰੇ ਹੀ ਰਹਿਣਾ ਇਹਨੇ ਆਪਣੇ। ਜਿੱਦਣ ਪਹਿਲੇ ਦਿਨ ਆਏ ਉੱਦਣ ਉਹਨਾਂ ਨੇ ਚੱਕ ਚੁੱਕ ਤੇ ਚੱਕ ਕੀ ਵੀ ਇੱਥੇ ਵਿਚਾਰੇ ਬਹਿ ਕੇ ਚੱਲ ਗਏ ਨੇ।
ਕੀ ਪੁੱਛਦੇ ਰਹੇ ਨੇ?
ਹਾਂਜੀ, ਪੁੱਛਦੇ ਇਹੋ ਹੀ ਰਹੇ ਨੇ ਵੀ ਕਿੱਥੇ ਆ, ਜੋ ਜਿਸ ਤਰ੍ਹਾਂ ਤੁਸੀਂ ਪੁੱਛਿਆ ਇਹੋ ਕੁਛ ਉਹਨਾਂ ਪੁੱਛਿਆ
ਇਹੀ ਉਹਨਾਂ ਪੁੱਛਿਆ ਵਾ ਵੀ ਜਿੱਥੇ।
ਕੀ
ਵੀ ਇਹੋ ਹੀ ਵੀ ਉਹ ਕਿੱਥੇ ਆ, ਤੇ ਜਿੰਨਾ ਸਾਨੂੰ ਆਇਆ ਕਿ ਉੱਥੇ ਗਏ, ਬਾਬੇ ਬਕਾਲੇ ਗਿਆ ਵੀ ਆਪਣੇ ਬਾਬਾ ਜੀ ਦੇ ਵੀ ਇਹ ਪੂਰੇ ਹੋਏ ਤਾਂ ਉਸੇ ਵੇਲੇ ਸੁਣਦਿਆਂ ਸਾਰ ਹੀ ਚੱਲ ਗਏ ਆ।
ਕੋਈ ਫੋਨ ਨੰਬਰ ਜਾਂ ਕੋਈ ਉਹਦਾ ਕੰਟੈਕਟ ਨੰਬਰ ਹੈ ਸੀ ਕੋਈ ਕੋਲ?
ਨਹੀਂ, ਕੋਈ ਨਹੀਂ, ਕੋਈ ਨਹੀਂ।
ਨਹੀਂ ਬੇਟਾ, ਸਾਡੇ ਕੋਲ ਕੋਈ ਨਹੀਂ ਉਹਨਾਂ ਦਾ, ਨਾ ਉਹਨਾਂ ਫੋਨ ਕੀਤਾ ਹੀ ਨਾ ਸਾਨੂੰ ਪਤਾ ਕਿੱਥੇ ਹੈ।
ਹਾਂਜੀ ਹਾਂਜੀ।
ਅੰਮ੍ਰਿਤਪਾਲ ਨਾਲ ਹੁਣ ਕਦੋਂ ਦਾ ਰਿਹਾ ਜੀ ਸੰਪਰਕ?
ਉਦੋਂ ਦਾ ਹੀ ਨਹੀਂ ਮੁੜ ਕੇ ਜਿਉਂ ਘਰ ਆ ਗਿਆ ਫੇਰ ਨਹੀਂ।
ਕਿਉਂ ਨਹੀਂ ਗਿਆ?
ਕਿਉਂ ਫੋਨ ਵੀ ਉਹਦਾ ਉਦੋਂ ਦਾ ਉੱਥੇ ਹੀ ਜਾਣਾ ਕੀ।
ਬੇਟਾ ਥੋੜ੍ਹੇ ਦਿਨਾਂ ਦਾ ਹੀ ਜਾਣਾ ਬੇਟਾ ਕਿਸ ਤਰ੍ਹਾਂ ਹੀ ਹੈ ਕਿ ਨਹੀਂ, ਥੋੜ੍ਹੇ ਦਿਨਾਂ ਦਾ ਬੇਟਾ ਸੀ ਤੇ ਫਿਰ ਇਸ ਕਰਕੇ ਫਿਰ ਨਹੀਂ ਜਾਣ ਹੀ ਨਹੀਂ ਦਿੱਤਾ।
ਹਾਂਜੀ, ਤੇ ਨਾਲੇ ਉੱਦਾਂ ਹੀ ਅਸੀਂ ਸਮਝਾ ਅਸੀਂ ਆਖਿਆ ਵੀ ਅਸੀਂ ਜਾਣ ਹੀ ਨਹੀਂ ਦਿੱਤਾ ਆਪ ਹੀ।